ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟਲੇ ਦੇ ਵਿੱਚ। ਕੋਟਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਗੋਗੇ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ ਦੇ। ਜਾਨਵਰ ਬਾਈ ਦੇ ਕੋਲੇ ਹੈਗੇ ਆ ਮਿੱਤਰੋ ਤਿੰਨ ਚਾਰ ਵਿਕਾਊ। ਸਾਰੀਆਂ ਗੱਲਾਂ ਬਾਤਾਂ ਕਰਦੇ ਆ, ਜਾਣਕਾਰੀ ਲੈਂਦੇ ਆ। ਮੈਂ ਚੈੱਕ ਕਰ ਲਈ ਪੁੱਤ ਬਾਈ ਦਾ ਇੱਕ ਵਾਰੀ। ਸਤਿ ਸ਼੍ਰੀ ਅਕਾਲ ਗੋਗੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਬਹੁਤ ਚੰਗੇ ਜੀ।
ਸਿਹਤਾਂ ਦੇ ਪਰਿਵਾਰ ਬਾਈ ਠੀਕ ਆ। ਜਾਨਵਰ ਅੱਜ ਆਪਣੇ ਕੋਲੇ ਹੈਗੇ ਆ ਤਿੰਨ ਚਾਰ ਹਨਾ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਕੱਟਾ ਕਿੰਨੀ ਉਮਰ ਦਾ ਵੀਰੇ?
ਕੱਟਾ ਇਹ ਦੋਂਦਾ ਹੋ ਗਿਆ ਜੀ।
ਦੋਂਦਾ ਹੋ ਗਿਆ ਹੈ।
ਹਾਂਜੀ ਹਾਂਜੀ, ਬਹੁਤ ਚੰਗਾ ਜੀ।
ਠੀਕ ਆ ਬਾਈ, ਠੀਕ ਆ, ਕਿਆ ਬਾਤ। ਬਾਡੀ ਬੂਡੀ ਪਿੱਛੋਂ ਬੜਾ ਭਾਰਾ ਕੱਟਾ ਹਨਾ। ਹੂੰ ਅੱਛਾ, ਕੋਈ ਰੇੜੀ ਰੂੜੀ ਜੁੜਿਆ ਕਿ ਨਹੀਂ ਹਜੇ?
ਨਹੀਂ, ਰੇੜੀ ਨਹੀਂ ਜੁੜਿਆ ਜੀ।
ਰੇੜੀ ਨਹੀਂ ਜੁੜਿਆ, ਕੋਸ਼ਿਸ਼ ਕਰ ਲਵੇ ਜੁੜ ਪਊਗਾ ਹਨਾ।
ਹਾਂਜੀ ਹਾਂਜੀ
ਮਈਆਂ ਮੁਈਆਂ ਜੀ ਵੀ ਰੱਖਣ ਨੂੰ ਚੰਗਾ ਮੰਨ ਲਈ ਯਾਰ।
ਹਾਂਜੀ ਹਾਂਜੀ।
ਕ੍ਰੋਸਿੰਗ ਕਰਦਾ ਹੋਊਗਾ ਕਿ ਨਹੀਂ ਬਾਈ?
ਹਾਂ, ਲੱਗ ਜੂਗਾ, ਅਜੇ ਤਾਂ ਨਹੀਂ ਗਾ ਕਹਿੰਦੇ।
ਹੂੰ ਲੱਗ ਜੂਗਾ ਹਨਾ।
ਹਾਂਜੀ
ਹੂੰ ਯੂਜ਼ ਕਰ। ਅੱਛਾ ਅੱਛਾ ਗੋਗੇ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ ਯਾਰ?
ਹਾਂਜੀ।
ਰੇਟ ਇਹਦਾ ਮਾਣ ਤਾਣ ਨਾਲ ਦੇਣ ਨਾਲ ਕਿੰਨਾ ਕਰੇਗਾ?
ਇਹਦਾ ਸੰਤਾਲੀ ਹਜ਼ਾਰ ਰੁਪਈਆ ਜੀ। ਕਰ ਦਿਆਂਗੇ, ਕੋਈ ਨਹੀਂ,
ਜਿਸ ਤੈਨੂੰ ਕਾਟੇ ਤੇ ਬਾਟੇ।
ਪੰਤਾਲੀ ਦਾ ਦੇ ਦਿਆਂਗੇ।
ਠੀਕ ਹੈ, ਤੋਰੀ ਮਾੜਾ ਕੱਢੀ ਪਾ ਨੂੰ। ਲੈ ਵੀ ਮਿੱਤਰੋ, ਨੀਲੀ ਰਾਵੀ ਨਸਲ ਦਾ ਪੈਂਦਾ ਵਾ, ਦੋਂਦਾ ਮੂੰਹੋਂ ਆ ਕੱਟਾ ਔਰ ਥੱਲੋਂ ਬਹੁਤ ਚੰਗਾ ਵਾ। ਤੁਸੀਂ ਦੇਖਣਾ ਕਿ ਮੰਨ ਲਓ ਕੱਟੇ ਦੀ ਟੈਸਟੀਕਲਾਂ ਦੀ ਸ਼ੁੱਧਤਾ ਜਿਹੜੀ ਨਾਲ ਜਿਹੜੀ ਵੱਖਰੀ ਪਹਿਚਾਣ ਦੇ ਵਿੱਚ ਹੀ ਆ। ਦੇਖ ਸਕਦੇ ਆ ਤੁਸੀਂ ਮਿੱਤਰੋ, ਵੱਡਾ ਵੱਡਾ ਕੱਟਾ ਨਜਾਇਜ਼ ਆ, ਕੋਈ ਇਹ ਨਹੀਂ ਗੱਲ ਕਹਿ ਸਕਦਾ ਵੀ ਇਹ ਛੋਟਾ ਵਾ ਜਾਂ ਨਿੱਕਾ ਵਾ। ਦੇਖੋ ਕਿਰਾਂ ਦੀ ਮਿੱਤਰੋ, ਹੂੰ ਦੇਖੋ ਕਿਰਾਂ ਦੀ ਮਿੱਤਰੋ ਤੁਸੀਂ। ਹੂੰ ਨਹੀਂ ਅੰਡਾ ਜਾ ਹਨਾ। ਹੂੰ ਹੂੰ ਅੱਛਾ ਵੀਰੇ, ਦੋ ਨੰਬਰ ਤੇ ਝੋਟੀ ਆ ਜਿਹੜੀ ਪਈ, ਇਹ ਕਿੰਨੇ ਚਿਰ ਦੀ ਆ ਵੀਰੇ?
ਹਾਂਜੀ, ਇਹ ਵੀ ਦੋਂਦੀ ਆ ਜੀ।
ਅੱਛਾ, ਇਹ ਵੀ ਦੋਂਦੀ ਆ, ਕਿਆ ਬਾਤ ਆ।
ਹਾਂਜੀ ਹਾਂਜੀ।
ਹੈ ਇਹ ਬਣੀ ਬੁਣੀ ਕੋਈ ਵੀਰੇ?
ਨਹੀਂ, ਬਣੀ ਨਹੀਂ ਅਜੇ।
ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਹਾਂ ਨਾ ਹੀ ਪੈਂਤੀ ਦੇ ਦਿਆਂਗੇ।
ਬਾ ਮਾਣ ਤਾਨ ਕਰ ਦੇਂਗਾ ਵਿੱਚੋਂ।
ਹਾਂਜੀ, ਕੋਈ ਨਹੀਂ, ਕਰ ਦਿਆਂਗੇ।
ਠੀਕ ਆ ਬਾਈ, ਇਹਨੂੰ ਤਾਂ ਤੋਰਨ ਨੂੰ ਰਹਿਣੀ ਦੇ ਹਨਾ।
ਹਾਂਜੀ,
ਠੀਕ ਆ, ਇੱਧਰ ਆਇਆ ਗਾਂ ਵਾਲੇ ਪਾਸੇ ਹੁਣ।
ਚਲੋ ਜੀ।
ਅੱਛਾ ਗੋਗੇ ਬਾਈ, ਇਹ ਸੂਈ ਹੋਈ ਆ ਕਿ ਕੀ ਹਿਸਾਬ ਕਿਤਾਬ ਹੈ?
ਇਹ ਤੋਕੜਾ ਜੀ।
ਗੱਬਣ ਵੀ ਆ?
ਨਹੀਂ, ਗੱਭਣ ਤਾਂ ਨਹੀਂ ਗੀ।
ਦੁੱਧ ਵੀਰੇ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ ਛੇ ਕਿੱਲੋ ਹੋਊਗਾ।
ਠੀਕ ਹੈ, ਚੋਣ ਚਾਣ ਨੂੰ ਬਈ।
ਚੋਣ ਨੂੰ ਬਹੁਤ ਠੰਡੀ ਆ, ਵਧੀਆ।
ਅੱਛਾ, ਨਿਆਣਾ ਪਾ ਦੇ ਪੈ ਜਾ ਹੈ।
ਹਾਂਜੀ,
ਠੀਕ ਆ ਬਾਈ, ਤੇ ਇਹਦਾ ਰੇਟ ਬਾਈ
ਇਹ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ।
ਜਿਸ ਤੈਨੂੰ ਕਾਟੇ ਤੇ ਬਾਟੇ?
ਚੌਦਾਂ ਦੀ, ਬਸ ਚੌਦਾਂ ਹੀ ਦੇ ਦਿਆਂਗੇ।
ਹਾਂ ਨਾ ਦੱਸ, ਦਸ ਦੀ
ਨਹੀਂ, ਦਸ ਦੀ ਨਹੀਂ ਹੋਣੀ, ਬਸ ਚੌਦਾਂ ਦੀ।
ਕਿੰਨੇ ਦੀ ਫਿਰ? ਹਾਂ ਨਾ ਗਿਆਰਾਂ ਦੀ ਕਹਿ ਦੇ, ਤੇਰਾਂ ਦੀ ਕਹਿ ਦੇ, ਤੇਰਾਂ ਦੀ ਦੇ ਦੂੰਗਾ ਕਹਿ ਦੇ।
ਤੂੰ ਮਾਨਦਾਨ ਕੋਈ ਪੰਜ ਸੌ ਹੋਰ ਤੁਹਾਡਾ ਕਰ ਦਿਆਂਗੇ, ਬਾਹਲਾ ਨਹੀਂ ਹੋਣਾ। ਚੱਲ ਤੇਰਾਂ ਹੀ ਦੇ ਦਿਆਂਗੇ।
ਬਾ ਕੋਈ ਨਾ, ਹੁਣ ਗੱਲ ਹੁਣ ਸੌਦਾ ਹੋ ਜਾਊਗਾ ਹਨਾ ਬਾਈ, ਨੇੜੇ ਹੋ ਜਾਊਗਾ।
ਹਾਂ ਬਸ।
ਅੱਛਾ, ਨੰਬਰ ਕਿੰਨੇ ਕੋ?
ਉਹ ਵੀ ਐ ਨਹੀਂ ਗੀ, ਐ ਬਾਹਲੀ ਲੱਤਾਂ ਵਾਲੀ ਨਹੀਂ ਗੀ, ਨਿਆਣਾ ਪਾ ਕੇ ਐ ਜਿਵੇਂ ਮਰਜ਼ੀ ਬਹਿ ਜਾਓ, ਠੰਡੀ ਬਹੁਤ ਆ।
ਹਾਂ, ਗਲੀ 'ਚ ਖੜੀ ਹੈ ਨਾਲੇ। ਤੋੜ ਦੇਗਾ ਇਹਨੂੰ ਕਿ ਨਹੀਂ?
ਹਾਂਜੀ, ਤੋਰ ਦਿੰਨੇ ਆ
ਤੋੜ ਦੇਗਾ? ਤੋਰੀ ਮਾੜੀ। ਲੈ ਵੇਖੋ ਮਿੱਤਰੋ, ਆਪਾਂ ਵੀਡੀਓ ਇੱਥੇ ਬਣਾਇਆ ਕਰੀਏ ਯਾਰ, ਬੰਨ ਲੈ ਕੇ ਸਿੱਧੇ ਲੰਮੇ ਸੰਗਲ ਲਾ ਦੇ ਇੱਕ ਲੰਮਾ ਟਕਾ ਕੇ।
ਤੇ ਫਿਰ ਇਹਦੇ ਨਾਲ ਬੰਨ ਦਿੰਨੇ ਆ। ਹਾਂ,
ਹੂੰ ਦੇਖੋ ਵੀ ਮਿੱਤਰੋ, ਨਹੀਂ ਠੀਕ ਹੈ। ਲਿਆ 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 ਗੋਗੇ ਹੱਸਦੀ ਜੀ ਆ ਹਨਾ, ਇਹ ਖੁਸ਼ ਆ ਅੱਜ ਹੈਂ,
ਆ ਜਾ। ਹਾਂ, ਖੁਸ਼ ਆ ਗੱਡੀ ਤੇ, ਕਹਿੰਦੀ ਝੂਟਾ ਲਾਉਂਗੀ।
ਲਹੂਗੀ ਝੂਟਾ। ਹਾਂ ਹਾਂ ਠੀਕ ਹੈ ਬਾਈ। ਅੱਛਾ ਗੋਗੇ ਬਾਈ, ਨੰਬਰ ਕਿੰਨਾ ਵੀਰੇ?
ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ।
ਹੂੰ ਇੱਕ ਵਾਰੀ ਹੋਰ ਆਉਣ ਦੇ।
ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ।
ਹੂੰ ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਤੁਸੀਂ ਬਾਈ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ, ਕੈਮਰਾਮੈਨ ਗੁਰਦੀਪ ਗਿੱਲ।